ਮੇਰਾ ਵੀਰੋ ਨਾਮ ਹੈ, ਮੇਰੇ ਬੇਟੇ ਦਾ ਵਿਰਾਜ।
ਹਾਂਜੀ।
ਦੋ ਦਿਨ ਪਹਿਲਾਂ ਗੁੱਡੀਆਂ ਪਿੱਛੇ ਬੱਚਿਆਂ ਦੀ ਲੜਾਈ ਹੋਈ ਤੇ ਉਹ ਜਨਾਨੀ ਨੇ, ਜਿਹੜੇ ਮੁੰਡੇ ਨਾਲ ਲੜਾਈ ਹੋਈ ਆ, ਉਹਦੀ ਮਾਂ ਨੇ ਕੋਠੇ ਚੜ੍ਹ ਕੇ ਆਵਾਜ਼ ਦਿੱਤੀ ਕਿ ਤੁਹਾਡੇ ਮੁੰਡੇ ਨੇ ਇਹ ਆਪਸ 'ਚ ਕਿੰਨਾ ਲੜੇ ਹੈਗੇ ਆ, ਬੋਲ ਮਾਰੀ ਆ। ਤੇ ਮੈਂ ਕਿਹਾ ਆਪ ਅੱਗੇ ਤਾਂ ਤੁਸੀਂ ਖੇਡਣ ਨਹੀਂ ਦੇਣਾ, ਤੁਸੀਂ ਆਪਣੇ ਮੁੰਡੇ ਨੂੰ ਰੋਕੋ, ਮੈਂ ਆਪਣੇ ਨੂੰ ਰੋਕ ਲੈਂਦੀ ਆ। ਕਹਿੰਦੀ ਮੈਂ ਛੱਡਾਂਗੀ ਨਹੀਂ, ਮੇਰੇ ਮੂਲੇ ਚੱਕ ਬਹੁਤ ਵਾਕਬ ਹੈਗੇ ਆ। ਤੇ ਮੈਂ ਉਹ ਦੇਵਾ ਹੈਗੀ, ਉਹਨੇ ਚੂੜਾ ਪਾਇਆ ਸੀ ਹੱਥ 'ਚ। ਮੈਂ ਸੋਚਿਆ ਨਹੀਂ, ਇਹ ਇਸ ਹੱਦ ਤੱਕ ਨਹੀਂ ਜਾ ਸਕਦੀ, ਪਰ ਅੱਜ ਸਵੇਰੇ ਮੈਂ ਆਪਣੇ ਬੇਟੇ ਨੇ ਨਵਾ ਕੇ ਕੋਠੇ 'ਤੇ ਬਿਠਾਇਆ ਤੇ ਮੈਂ ਬਾਅਦ ਕੱਪੜੇ ਧੋਣ ਲੱਗੀ। ਥੋੜ੍ਹੀ ਦੇਰ ਬਾਅਦ ਮੈਂ ਦੇਖਿਆ ਮੇਰਾ ਬੇਟਾ ਮੇਰੇ ਲਾਗੇ ਹੀ ਰਹਿੰਦਾ ਸੀ। ਮੈਂ ਸੋਚੀ ਵਿਰਾਜ ਨੂੰ ਆਵਾਜ਼ ਦਿੱਤੀ, ਨਹੀਂ ਬੋਲਿਆ। ਮੈਂ ਫਿਰ ਆਵਾਜ਼ ਦਿੱਤੀ, ਨਹੀਂ ਬੋਲਿਆ। ਮੈਂ ਲੱਭਣਾ ਸ਼ੁਰੂ ਹੋ ਗਿਆ ਹੋਇਆ ਸੀ ਤੇ ਉਹਦੇ ਖੂਨ 'ਚ ਬਹੁਤ ਜ਼ਿਆਦਾ ਸਿਰ 'ਚ ਸੱਟ ਲੱਗੀ ਹੋਈ ਆ। ਤੇ ਮੈਂ ਜਦੋਂ ਉੱਧਰ ਘਰ ਦੇ ਬੈਕ ਸਾਈਡ 'ਚ ਗਈ ਤੇ ਵਿਰਾਜ ਖਲੋਤਾ ਸੀ ਖੁਰਲੀ ਦੇ ਲਾਗੇ, ਤੇ ਮੈਂ ਖੂਨ ਦੇਖ ਕੇ ਰੋ ਰੋ ਕੇ ਤੇ ਕਹਿਣ ਲੱਗੀ, ਵਿਰਾਜ ਕੀ ਹੋਇਆ ਈ? ਮੈਂ ਇੰਨੀ ਦੇਰ ਦੀ ਆਵਾਜ਼ ਦੇ ਰਹੀ ਆ ਤੇ ਤੂੰ ਬੋਲਦਾ ਕਿਉਂ ਨਹੀਂ ਪਿਆ ਈ? ਕਹਿੰਦਾ ਮੰਮੀ ਮੈਨੂੰ ਮੰਗੀ ਨੇ ਮੰਗੀ ਨੇ ਤੇ ਉਹਦੀਆਂ ਭੈਣਾਂ ਨੇ ਮੈਨੂੰ ਮਾਰਿਆ, ਉਹਦੀ ਮੰਮੀ ਨੇ ਮਰਵਾਇਆ ਈ ਮੈਨੂੰ ਬੜੀ ਬੁਰੀ ਤਰ੍ਹਾਂ ਉਹਦੇ।
ਇਹਦੀ ਪਰਚੀ ਦੇਣਾ।
ਜਾਣ ਦੇ ਮੇਰੇ ਵੀ ਥੋੜਾ ਸੀਰੀਅਸ ਕੇਸ ਆ, ਉਹ ਬਾਅਦ ਚ ਬਾਕੀ।
ਕੋਈ ਨਹੀਂ, ਕੋਈ ਨਹੀਂ, ਜਾਣ ਦੋ। ਇੱਕ ਬੰਦੇ ਨਾਲ
ਕੋਈ ਇੱਕ ਬੰਦਾ ਇੱਥੇ ਵੇਖ ਲੈਂਦਾ ਕਿਹੜਾ ਹੈਗਾ।
ਮੇਰਾ ਵੀਰੋ ਨਾਮ ਹੈ, ਮੇਰੇ ਬੇਟੇ ਦਾ ਵਿਰਾਜ।
ਹਾਂਜੀ।
ਦੋ ਦਿਨ ਪਹਿਲਾਂ ਗੁੱਡੀਆਂ ਪਿੱਛੇ ਬੱਚਿਆਂ ਦੀ ਲੜਾਈ ਹੋਈ ਤੇ ਉਹ ਜਨਾਨੀ ਨੇ, ਜਿਹੜੇ ਮੁੰਡੇ ਨਾਲ ਲੜਾਈ ਹੋਈ ਆ, ਉਹਦੀ ਮਾਂ ਨੇ ਕੋਠੇ ਚੜ੍ਹ ਕੇ ਆਵਾਜ਼ ਦਿੱਤੀ ਕਿ ਤੁਹਾਡੇ ਮੁੰਡੇ ਨੇ ਇਹ ਆਪਸ 'ਚ ਕਿੰਨਾ ਲੜੇ ਹੈਗੇ ਆ, ਬੋਲ ਮਾਰੀ ਆ। ਤੇ ਮੈਂ ਕਿਹਾ ਆਪ ਅੱਗੇ ਤਾਂ ਤੁਸੀਂ ਖੇਡਣ ਨਹੀਂ ਦੇਣਾ, ਤੁਸੀਂ ਆਪਣੇ ਮੁੰਡੇ ਨੂੰ ਰੋਕੋ, ਮੈਂ ਆਪਣੇ ਨੂੰ ਰੋਕ ਲੈਂਦੀ ਆ। ਕਹਿੰਦੀ ਮੈਂ ਛੱਡਾਂਗੀ ਨਹੀਂ, ਮੇਰੇ ਮੂਲੇ ਚੱਕ ਬਹੁਤ ਵਾਕਬ ਹੈਗੇ ਆ। ਤੇ ਮੈਂ ਕਿਹਾ ਭੈਣ ਜੀ ਲੜਾਈ ਦੀ ਕੋਈ ਗੱਲ ਹੀ ਨਹੀਂ ਆ, ਤੇ ਲੜਨ ਦੇ ਹੁਣ ਤੇ ਫਿਰ ਤੁਸੀਂ ਕਹੋ। ਕਹਿੰਦੀ ਮੈਂ ਛੱਡਾਂਗੀ ਨਹੀਂ। ਉਹ ਦੇਵਾ ਹੈਗੀ, ਉਹਨੇ ਚੂੜਾ ਪਾਇਆ ਸੀ ਹੱਥ 'ਚ। ਮੈਂ ਸੋਚਿਆ ਨਹੀਂ, ਇਹ ਇਸ ਹੱਦ ਤੱਕ ਨਹੀਂ ਜਾ ਸਕਦੀ, ਪਰ ਅੱਜ ਸਵੇਰੇ ਮੈਂ ਆਪਣੇ ਬੇਟੇ ਨੇ ਨਵਾ ਕੇ ਕੋਠੇ 'ਤੇ ਬਿਠਾਇਆ ਤੇ ਮੈਂ ਬਾਅਦ ਕੱਪੜੇ ਧੋਣ ਲੱਗੀ। ਥੋੜ੍ਹੀ ਦੇਰ ਬਾਅਦ ਮੈਂ ਦੇਖਿਆ ਮੇਰਾ ਬੇਟਾ ਮੇਰੇ ਲਾਗੇ ਹੀ ਰਹਿੰਦਾ ਸੀ। ਮੈਂ ਸੋਚੀ ਵਿਰਾਜ ਨੂੰ ਆਵਾਜ਼ ਦਿੱਤੀ, ਨਹੀਂ ਬੋਲਿਆ। ਮੈਂ ਫਿਰ ਆਵਾਜ਼ ਦਿੱਤੀ, ਨਹੀਂ ਬੋਲਿਆ। ਮੈਂ ਲੱਭਣਾ ਸ਼ੁਰੂ ਹੋ ਗਈ ਕਿਉਂਕਿ ਉਹ ਸਾਰੇ
ਮੁੰਡਾ ਕਿੰਨੇ ਸਾਲਾਂ ਦਾ ਸੀ? ਮੁੰਡਾ ਤੁਹਾਡਾ ਕਿੰਨੇ ਸਾਲਾਂ ਦਾ?
ਗਿਆਰ੍ਹਵੇਂ ਸਾਲ 'ਚ ਲੱਗਾ। ਤੇ ਮੈਂ ਕੋਠੇ 'ਤੇ ਜਦ ਬੱਚਿਆਂ ਨੇ ਰੌਲਾ ਪਾਇਆ ਕਿ ਵਿਰਾਜ ਉੱਧਰ ਪਾਸੇ ਡਿੱਗਿਆ ਹੋਇਆ ਈ ਤੇ ਉਹਦੇ ਖੂਨ 'ਚ ਬਹੁਤ ਜ਼ਿਆਦਾ ਸਿਰ 'ਚ ਸੱਟ ਲੱਗੀ ਹੋਈ ਆ। ਤੇ ਮੈਂ ਜਦੋਂ ਉੱਧਰ ਘਰ ਦੇ ਬੈਕ ਸਾਈਡ 'ਚ ਗਈ ਤੇ ਵਿਰਾਜ ਖਲੋਤਾ ਸੀ ਖੁਰਲੀ ਦੇ ਲਾਗੇ, ਤੇ ਮੈਂ ਖੂਨ ਦੇਖ ਕੇ ਰੋ ਰੋ ਕੇ ਤੇ ਕਹਿਣ ਲੱਗੀ, ਵਿਰਾਜ ਕੀ ਹੋਇਆ ਈ? ਮੈਂ ਇੰਨੀ ਦੇਰ ਦੀ ਆਵਾਜ਼ ਦੇ ਰਹੀ ਆ ਤੇ ਤੂੰ ਬੋਲਦਾ ਕਿਉਂ ਨਹੀਂ ਪਿਆ ਈ? ਕਹਿੰਦਾ ਮੰਮੀ ਮੈਨੂੰ ਮੰਗੀ ਨੇ ਮੰਗੀ ਨੇ ਤੇ ਉਹਦੀਆਂ ਭੈਣਾਂ ਨੇ ਮੈਨੂੰ ਮਾਰਿਆ, ਉਹਦੀ ਮੰਮੀ ਨੇ ਮਰਵਾਇਆ ਈ ਮੈਨੂੰ ਬੜੀ ਬੁਰੀ ਤਰ੍ਹਾਂ ਉਹਦੇ।
ਹੁਣ ਹੁਣ ਤੁ- ਤੁਸੀਂ ਕੀ ਮੰਗ ਕਰਦੇ ਹੋ ਤੁਸੀਂ?
ਮੈਨੂੰ ਵੀ ਜਿੱਦਾਂ ਮੇਰੇ ਬੱਚੇ ਨੂੰ ਸੱਟੀਆਂ ਸੱਟਾਂ ਲੱਗੀਆਂ ਇੰਨੀਆਂ ਜ਼ਿਆਦਾ, ਉਹਦੇ ਵੀ ਲੱਗਣ ਜਾਂ ਮੈਨੂੰ ਇਨਸਾਫ ਚਾਹੀਦਾ, ਉਹਨਾਂ ਨੂੰ ਸਜ਼ਾ ਕਰਾ ਕਰਨੀ ਆ, ਬਸ ਪਰਚਾ ਕਰਨਾ ਉਹਨਾਂ 'ਤੇ।
ਮੌ- ਮੌਕੇ ਤੇ ਪੁਲਿਸ ਆਈ ਕੋਈ? ਪੁਲਿਸ ਅਫਸਰ ਵੀ ਕੋਈ ਜਾਂਚ ਦੀ ਕੋਈ ਸੁਨੇਹਾ ਦਿੱਤਾ ਤੁਸੀਂ ਪੁਲਿਸ ਅਫਸਰ ਨੂੰ? ਕੋਈ ਕੰਪਲੇਂਟ ਕੀਤੀ ਤੁਸੀਂ ਜਾਂ ਇਸ ਮੌਕੇ ਤੇ ਜਾ ਕੇ?
ਨਹੀਂ, ਕੰਪਲੇਂਟ ਨਹੀਂ ਕੀਤੀ, ਪੁਲਿਸ ਵਾਲਿਆਂ ਦਾ ਫੋਨ ਆ ਰਹੇ ਸੀ ਉੱਧਰ, ਉੱਥੇ ਸਿਵਲ ਹਸਪੀਟਲ 'ਚ ਮਿਲੇ ਸੀ ਪੁਲਿਸ ਵਾਲੇ ਮੈਨੂੰ।
ਤੇ ਹੁਣ ਤੇ ਗੁਰੂ ਨਾਨਕ ਹਸਪਤਾਲ ਤੁਸੀਂ ਆਏ, ਇੱਥੇ ਕੋਈ ਆਇਆ ਅਜੇ ਤੱਕ ਕੋਈ?
ਨਹੀਂ, ਅਜੇ ਤੱਕ ਕੋਈ ਵੀ ਨਹੀਂ ਆਇਆ, ਕਹਿੰਦੇ ਪਏ ਸੀ ਆ ਜਾਓ ਤੁਸੀਂ, ਤੇ ਉਹ ਕੋਈ ਵੀ ਨਹੀਂ ਆਇਆ ਅਜੇ ਤੱਕ।
ਮੇਰਾ ਰਜੇਸ਼ ਕੁਮਾਰ ਹੈਗਾ ਜੀ।
ਕਿੱਥੇ ਰਹਿਣ ਵਾਲੇ ਜੀ?
ਮੈਂ ਦ- ਅਹ ਭਗਤਾਂ ਵਾਲਾ ਦਾਣਾ ਮੰਡੀ, ਬੈਕ ਸਾਈਡ ਰਾਧਾ ਕ੍ਰਿਸ਼ਨ ਕਲੋਨੀ ਮੁੰਡੇ ਤੱਕ।
ਕੀ ਗੱਲਬਾਤ ਹੋਈ ਤੁਹਾਡੇ ਮੁੰਡੇ ਨਾਲ?
ਮੁੰਡੇ ਨਾਲ ਹੋਇਆ, ਮੈਂ ਤਾਂ ਸਰ ਹੈਗਾ ਸੀ, ਮੈਂ ਡਿਊਟੀ ਤੇ ਹੈਗਾ ਜੀ, ਤੇ ਮੈਂ ਮੈਨੂੰ ਫੋਨ ਕੀਤਾ ਗਿਆ ਯਾਨੀ ਕੰਮ ਦੇ ਵਿੱਚ, ਤੇ ਇੱਦਾਂ ਦਾ ਗੱਲ ਹੋ ਗਈ ਤੇ ਮੈਂ ਇੱਧਰ ਆਇਆ, ਹਸਪੀਟਲ ਆਇਆ, ਸਿਵਲ ਹਸਪੀਟਲ ਆਇਆ, ਤੇ ਫਿਰ ਘਰਦਿਆਂ ਨੇ ਮੈਨੂੰ ਦੱਸਿਆ ਕਿ ਇੱਦਾਂ ਦਾ ਗੱਲ ਹੋਈ।
ਉਹਨਾਂ ਨੂੰ ਗੁੱਡੀਆਂ ਪਿੱਛੇ ਹੀ ਹੋਈ ਸੀ ਪੁੱਤ।
ਨਾਲ ਦੇ ਮੁੰਡੇ ਨੇ ਬੁਲਾ ਕੇ ਤੇ ਇਹਨੂੰ ਡੇਰੀ 'ਤੇ ਸੁੱਟਿਆ, ਥੱਲੇ ਸੁੱਟਤਾ ਜੀ ਛੱਤ ਤੋਂ, ਤੇ ਨਾਲ ਇਹਦੀ ਭੈਣਾਂ ਨੇ ਮਾਰਿਆ ਤੇ ਨਾਲ ਇਹਦੀ ਮਾਂ ਜਿਹੜੀ ਸੀ ਉਹ ਪਿੱਛੋਂ ਵਾਜਾ ਤੇ ਇਹਨੂੰ ਮਾਰੋ ਮਾਰੋ ਮਾਰੋ।
ਕਿੰਨੀ ਉਮਰ ਤੁਹਾਡੇ ਬੇਟੇ ਦੀ?
ਮੇਰੇ ਬੇਟੇ ਦੀ ਉਮਰ ਹੈਗੀ ਹੈ ਗਿਆਰ੍ਹਵੀਂ 'ਚ ਲੱਗਾ ਜੀ, ਗਿਆਰਾਂ ਸਾਲ, ਗਿਆਰ੍ਹਵੇਂ ਸਾਲ 'ਚ ਲੱਗਾ।
ਤੇ ਥਾਣੇ ਤ- ਤੁਹਾਨੂੰ ਉੱਥੇ ਬੁਲਾਇਆ ਜਾ ਰਿਹਾ?
ਥਾਣੇ?
ਹਾਂਜੀ, ਬੁਲਾਇਆ ਜਾ ਰਿਹਾ ਹੈ।
ਹਾਂਜੀ, ਬੁਲਾਇਆ ਜਾ ਰਿਹਾ ਜੀ।
ਤੇ ਕੀ ਮੰਗ ਕੀ ਕਰਦੇ ਜੀ?
ਮੰਗ ਹੈ ਜੋ ਸਾਡੇ ਬੱਚੇ ਨਾਲ ਕੀਤਾ, ਸਾਨੂੰ ਰਿਹਾ ਇਨਸਾਫ ਚਾਹੀਦਾ ਜੀ, ਇਹਨਾਂ ਨਾਲ ਵੀ ਇੱਦਾਂ ਹੀ ਹੋਣਾ ਚਾਹੀਦਾ, ਕਾਨੂੰਨਨ ਇਹਨਾਂ ਨੂੰ ਹੋਣਾ ਚਾਹੀਦਾ ਜੀ, ਇਹੀ ਹੈ, ਕਾਨੂੰਨ ਸਜ਼ਾ ਦੇਊਗੀ ਜੀ।
ਉਹ ਬੱਚਿਆਂ ਦਾ ਇੱਕ ਗੇਟ ਕੀਮਾ ਥਾਣੇ ਦੇ ਏਰੀਏ ਦੇ ਵਿੱਚ ਰਾਧਾ ਕ੍ਰਿਸ਼ਨ ਕਲੋਨੀ ਪੈਂਦੀ ਹੈ, ਉੱਥੋਂ ਇੱਕ ਅ, ਮਸਲਾ ਆਇਆ। ਇੱਕ ਨੌ ਕੁ ਸਾਲ ਦਾ ਬੱਚਾ ਆ ਵਿਰਾਜ, ਉਹ ਉਹਨੂੰ ਸੱਟ ਲੱਗੀ ਹੈ ਸਿਰ ਦੇ ਉੱਤੇ ਔਰ ਇਹਦੇ ਘਰ ਦੇ ਕਹਿ ਰਹੇ ਆ ਵੀ ਅ, ਇਹਦੇ ਗੁਆਂਢ 'ਚ ਇੱਕ ਮੁੰਡਾ ਰਹਿੰਦਾ ਆ, ਉਹ ਉਹਨੇ ਉਹਨੂੰ ਧੱਕਾ ਮਾਰਿਆ, ਜਿਹਦੇ ਨਾਲ ਥੇ- ਡਿੱਗਣ ਕਰਕੇ ਉਹਦੇ ਸੱਟ ਲੱਗੀ ਹੈ ਔਰ ਉਹਨੂੰ ਤਸਦੀਕ ਕਰ ਰਹੇ ਆ। ਅ, ਤਸਦੀਕ ਕਰਕੇ ਫਰਦਰ ਜਿਹੜੀ ਹੈ ਪ੍ਰੋਪਰ ਕਾਰਵਾਈ ਜਿਹੜੀ ਉਹਦੇ ਵਿੱਚ ਮੁਕੱਦਮਾ ਦਰਜ ਜਿਹੜਾ ਕੀਤਾ ਜਾਵੇਗਾ।
ਸਰ, ਜਦ ਜੇ ਬੱਚਾ ਹੈ ਉਹ ਕਿੰਨੇ ਸਾਲ ਦਾ ਹੈ?
ਉਹ ਵੀ ਤੇਰਾਂ ਕੁ ਸਾਲ ਦਾ ਬੱਚਾ ਆ। ਇਹ ਆਪਸ 'ਚ ਪਹਿਲਾਂ ਸ਼ਾਇਦ ਜੋ ਤਸਦੀਕ ਹੋਇਆ ਵੀ ਪਹਿਲਾਂ ਕ੍ਰਿਕਟ ਦੀ ਬਾਲ ਤੋਂ ਕੋਈ ਇਹਨਾਂ ਦੀ ਲੜਾਈ ਹੋਈ ਹੈ ਇੱਕ ਦੋ ਦਿਨ ਪਹਿਲਾਂ, ਤੇ ਇਹ ਉਸ ਦਿਨ ਫਿਰ ਲੜੇ ਨੇ ਤੇ ਜਿਸ ਕਰਕੇ ਉਹਨੂੰ ਸੱਟ ਵਗੈਰਾ ਲੱਗੀ ਹੈ।
ਸਰ, ਇਹ ਬੱਚਿਆਂ ਦਾ ਹੀ ਮਸਲਾ ਕਿ ਜਾਂ ਫਿਰ ਇਹਦੇ ਵੱਡੇ ਵੀ ਇਨਵੋਲਵ ਹੈਗੇ ਇਹਦੇ ਵਿੱਚ?
ਨਹੀਂ, ਹੁਣ ਤੱਕ ਜੋ ਤਸਦੀਕ ਹੋ ਰਿਹਾ ਵੀ ਬੱਚਿਆਂ ਦਾ ਆਪਸ 'ਚ ਮਸਲਾ ਹੈ, ਬਾਕੀ ਜੇ ਕਿਸੇ ਵੱਡੇ ਦੀ ਵੀ ਇਨਵੋਲਵਮੈਂਟ ਨਿਕਲੇਗੀ ਤੇ ਉਹਦੇ ਖਿਲਾਫ ਹੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ। ਠੀਕ।